ਪਿਆਰੇ ਬੱਚਿਓ, ਸਤਿ ਸ੍ਰੀ ਅਕਾਲ। ਆਪਣੀ ਪੰਜਾਬੀ ਦੀ ਪਾਠ ਪੁਸਤਕ ਦਾ ਪਾਠ ਨੰਬਰ ਪੰਦਰਾਂ ਖੋਲੋ, ਬਿੰਦੀ ਲਗਾਖਰ ਵਾਲੇ ਸ਼ਬਦ। ਹਾਂਜੀ ਬੱਚਿਓ, ਤੁਸੀਂ ਇਹ ਪਾਠ ਪੜ੍ਹ ਰਹੇ ਹੋ। ਆਓ ਬੱਚਿਓ, ਇੱਕ ਵਾਰ ਬਿੰਦੀ ਲਗਾਖਰ ਵਾਲੇ ਪਹਿਲਾਂ ਪੜ੍ਹੇ ਸ਼ਬਦ ਦੁਹਰਾ ਲੈਂਦੇ ਹਾਂ। ਕਾਂ, ਗਾਂ, ਬਾਂਗ, ਪੀਂਘ। ਹਾਂਜੀ ਬੱਚਿਓ, ਹੁਣ ਅਸੀਂ ਪੰਨਾ ਨੰਬਰ ਇੱਕ ਸੌ ਬਾਈ ਤੇ ਦਿੱਤੇ ਤੀਜੀ ਅਤੇ ਚੌਥੀ ਪੰਕਤੀ ਵਾਲੇ ਬਿੰਦੀ ਲਗਾਖਰ ਵਾਲੇ ਸ਼ਬਦ ਪੜਾਂਗੇ। ਆਓ ਬੱਚਿਓ, ਪੜ੍ਹਨਾ ਸ਼ੁਰੂ ਕਰਦੇ ਹਾਂ। ਦੇਖੋ ਬੱਚਿਓ, ਪਹਿਲਾ ਸ਼ਬਦ ਹੈ ਬੈਂਤ, ਬੈਂਤ। ਦੂਜਾ ਦੇਖੋ ਜੀ, ਬੈਂਕ, ਬੈਂਕ। ਅੱਗੇ ਪੜ੍ਹਦੇ ਹਾਂ, ਤੀ ਆ ਤੀਆਂ, ਧੀ ਆ ਧੀਆਂ। ਹਾਂਜੀ ਬੱਚਿਓ, ਅਗਲਾ ਸ਼ਬਦ ਹੈ ਝਾਂ ਸੀ ਝਾਂਸੀ, ਕਾਂ ਸੀ ਕਾਂਸੀ। ਹੁਣ ਅੱਗੇ ਪੜੋ ਜੀ, ਚਾਂ ਦੀ ਚਾਂਦੀ, ਧੂ ਆ ਧੂਆਂ, ਖੇ ਡਾਂ ਖੇਡਾਂ, ਕੈਂ ਚੀ ਕੈਂਚੀ, ਚੌਂਕ ਚੌਂਕ। ਆਓ ਬੱਚਿਓ, ਹੁਣ ਇਹਨਾਂ ਸ਼ਬਦਾਂ ਨੂੰ ਹੀ ਲਿਖਣ ਦਾ ਅਭਿਆਸ ਕਰਦੇ ਹਾਂ। ਬੈਂਤ, ਬੈਂਕ, ਧੀਆਂ, ਧੀਆਂ, ਝਾਂਸੀ, ਕਾਂਸੀ, ਚਾਂਦੀ, ਗਾਂਧੀ, ਧੂੰਆਂ, ਖੇਡਾਂ, ਕੈਂਚੀ, ਚੌਂਕ। ਪਿਆਰੇ ਬੱਚਿਓ, ਹੁਣ ਤੁਸੀਂ ਘਰ ਦੇ ਕੰਮ ਵਜੋਂ ਇਹਨਾਂ ਸ਼ਬਦਾਂ ਨੂੰ ਆਪਣੀ ਕਾਪੀ ਤੇ ਸੁੰਦਰ ਲਿਖਾਈ ਵਿੱਚ ਲਿਖਣਾ ਹੈ। ਧੰਨਵਾਦ।